ਤੁਸੀਂ ਰਿਪਰੈਜ਼ੈਂਟੇਸ਼ਨ ਕਰਦੇ ਹੋ ਪਾਪੂਲੇਸ਼ਨ, ਜਿਹੜਾ ਲੋਅਰ ਹਾਊਸ ਹੁੰਦਾ ਵਾ ਉਹ ਆਬਾਦੀ ਨੂੰ ਰਿਪਰੈਜ਼ੈਂਟ ਕਰਦਾ।
ਹੂੰ
ਇਹ ਹਾਂ ਅਪਰ ਹਾਊਸ ਹੋ ਸਕਦਾ, ਜਿੱਦਾਂ ਅਮਰੀਕਾ ਦੇ ਵਿੱਚ ਹੁੰਦਾ ਹੈਗਾ ਅਪਰ ਹਾਊਸ ਦੇ ਵਿੱਚ ਕਿ ਸਾਰਿਆਂ ਨੂੰ ਦੋ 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 ਆਪਣੇ ਕੈਂਡੀਡੇਟ ਭੇਜਦੇ ਆ, ਉਹ ਗੱਲ ਹੋਰ ਹੈਗੀ ਆ। ਥੱਲੇ ਤੁਸੀਂ ਇੱਕ ਪਾਸੇ ਚੌਵੀ ਕਰੋੜ ਆਬਾਦੀ ਹੈਗੀ, ਇੱਕ ਪਾਸੇ ਦੋ ਕਰੋੜ ਆਬਾਦੀ ਆ, ਬਰਾਬਰ ਤੇ ਕਿੱਦਾਂ ਕਰ ਸਕਦੇ ਹੋ? ਪਰ ਇਹਦੇ ਨਾਲ ਨਾਲ ਤੁਹਾਨੂੰ ਬੈਲੈਂਸ ਰੱਖਣਾ ਪਊਗਾ।
Punjab ਦੀ ਹੋਂਦ ਦੁਨੀਆ ਦੇ ਵਿੱਚ ਵੱਖਰੀ ਹੈ ਤੇ ਅਜੋਕੇ ਦੌਰ ਦੇ ਵਿੱਚ Punjab ਲਈ ਜਿਹੜੇ ਖਤਰੇ ਨੇ ਉਹ ਵੀ ਵੱਖਰੀ ਤਰ੍ਹਾਂ ਦੇ ਨੇ, ਕਹਿ ਲਈਏ ਕਿ ਵੱਖਰੇ ਨੇ।
ਆਵਾਜ਼ ਬੜੀ ਭਾਰੀ।
ਖੈਰ, ਜਿਹੜਾ ਹੁਣ ਖਤਰਾ ਖੜਾ ਵਿਖਾਈ ਦੇ ਰਿਹਾ ਉਹ ਹੈ ਕਿ ਦੇਸ਼ ਦੀ ਵੱਧਦੀ ਆਬਾਦੀ ਉਹ Punjab ਲਈ ਇੱਕ ਖਤਰੇ ਵਾਲੀ ਘੰਟੀ ਹੈ। ਉਹ ਕਿਵੇਂ ਕਿ ਜੇਕਰ ਹੱਦਬੰਦੀ ਕਮਿਸ਼ਨ ਹਰਕਤ ਦੇ ਵਿੱਚ ਆਉਂਦਾ ਹੈ ਤਾਂ Punjab ਦਾ ਜਿਹੜਾ ਲੋਕ ਸਭਾ ਤੇ ਰਾਜ ਸਭਾ ਦੇ ਵਿੱਚ ਅਨੁਪਾਤ ਹੈ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਹੇਠਾਂ ਡਿੱਗੇਗਾ। ਕਹਿਣ ਦਾ ਭਾਵ ਕਿ Punjab ਦੀ ਜਿੱਥੇ ਕੇਂਦਰ ਦੇ ਵਿੱਚ ਪਹਿਲਾਂ ਹੀ ਪੁੱਛ ਪ੍ਰਤੀਤ ਉਸ ਕਦਰ ਨਹੀਂ, ਉਹਦੇ ਵਿੱਚ ਹੋਰ ਮਨਫੀਪੁਣਾ ਆਏਗਾ, ਉਹ ਹੋਰ ਘਟੇਗੀ, ਡਿੱਗੇਗੀ। ਖੈਰ, ਇਸ ਸਾਰੇ ਮਾਮਲੇ ਸੰਬੰਧੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਉੱਘੇ ਰਾਜਸੀ ਮਾਹਰ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
Thank you ਜੀ।
ਡਾਕਟਰ ਸਾਹਿਬ, Punjab ਨੇ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਦਾ ਲੰਗਰ ਲਗਾਇਆ ਤੇ ਉਦੋਂ ਤੱਕ ਸ਼ਹਾਦਤਾਂ ਦਿੰਦਾ ਰਿਹਾ ਜਦੋਂ ਤੱਕ ਅੰਗਰੇਜ਼ ਵਾਪਸ ਨਹੀਂ ਮੁੜਿਆ। ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋਇਆ ਤਾਂ Punjab ਨੇ ਜਿਹੜੀ ਆਪਣੀ ਜ਼ਰਖੇਜ਼ ਭੋਏ ਬਰਬਾਦ ਕੀਤੀ, ਦੇਸ਼ ਦੀ ਝੋਲੀ ਅੰਨ ਪਾਇਆ, ਅੰਨ ਭੰਡਾਰ ਭਰੇ। ਤੇ ਉਸ ਤੋਂ ਬਾਅਦ ਜੇਕਰ ਪਰਿਵਾਰ ਨਿਯੋਜਨ ਦੀ ਗੱਲ ਆਈ ਕਿ ਆਬਾਦੀ ਘਟਾਈਏ, ਦੁਨੀਆ ਦੇ ਵਿੱਚ ਅਸੀਂ ਉੱਚਾ ਹੋਈਏ, ਕਿਤੇ ਆਬਾਦੀ ਵੱਧਦੀ ਆਬਾਦੀ ਦੀ ਵਜ੍ਹਾ ਸਾਡਾ ਦੇਸ਼ ਡਿੱਗ ਕੇ ਖਤਮ ਨਾ ਹੋ ਜਾਏ, ਤਾਂ Punjab ਨੇ ਪਰਿਵਾਰ ਨਿਯੋਜਨ ਦੇ ਵਿੱਚ ਫਿਰ ਆਪਣਾ ਵੱਡਾ ਰੋਲ ਨਿਭਾਇਆ। ਕਹਿਣ ਦਾ ਭਾਵ ਕਿ ਇਮਾਨਦਾਰੀ ਦੇ ਨਾਲ Punjab ਨੇ ਪਰਿਵਾਰ ਨਿਯੋਜਨ ਨੂੰ ਲਾਗੂ ਕੀਤਾ। ਆਬਾਦੀ Punjab ਦੇ ਵਿੱਚ ਉਸ ਕਦਰ ਨਹੀਂ ਵਧੀ ਬਾਕੀ ਰਾਜਾਂ ਦੇ ਮੁਕਾਬਲਤਨ। ਖੈਰ, Punjab ਦੀ ਬਹਾਦਰੀ ਤੇ ਇਮਾਨਦਾਰੀ ਦਾ ਸਿਲਾ ਅੱਜ ਵੱਖਰੀ ਤਰ੍ਹਾਂ ਦਾ Punjab ਨੂੰ ਮਿਲ ਰਿਹਾ। ਜਿਹੜਾ ਹੁਣ ਖਤਰਾ ਸਾਹਮਣੇ ਆਇਆ ਉਹ ਦੇਸ਼ ਦੀ ਵੱਧਦੀ ਆਬਾਦੀ ਦਾ ਜਿਹੜਾ Punjab ਲਈ ਇੱਕ ਖਤਰਾ ਹੈ। ਰਾਜ ਸਭਾ ਤੇ ਲੋਕ ਸਭਾ ਦੇ ਵਿੱਚ ਜਿਹੜੀ ਅਨੁਪਾਤ ਹੈ ਉਹ Punjab ਦੀ ਵੱਡੇ ਪੱਧਰ ਉੱਤੇ ਡਿੱਗੇਗੀ। ਡਾਕਟਰ ਸਾਹਿਬ, ਅਜਿਹੇ ਇਰਦ ਗਿਰਦ ਤੁਹਾਡੇ ਕੋਲ ਬਹੁਤ ਕੁਝ ਹੈ, ਖੋਲਿਓ ਸਾਰੇ ਪੰਜਾਬੀਆਂ ਲਈ, ਇਹ ਮਾਮਲਾ ਕਿਸ ਤਰ੍ਹਾਂ ਦਾ ਹੈ Punjab ਲਈ? ਜੀ।
ਨਹੀਂ, ਪਹਿਲੀ ਗੱਲ ਤਾਂ ਇਹ ਹੈਗਾ ਕਿ ਜਿਹੜੀ ਇਹ ਤੁਹਾਡੀ ਰਿਵਿਊ ਹੁੰਦਾ ਸੀ ਹਰ ਦਸ ਸਾਲ ਬਾਅਦ ਹੁੰਦਾ ਸੀ। ਦੋ ਦੋ ਸਾਡੇ ਹਾਊਸ ਹੈਗੇ ਆ, ਸਟੇਟ ਅਸੈਂਬਲੀ ਵੀ ਹੈਗੀ ਉਹਦੇ ਵਿੱਚੋਂ ਉਹਦੇ ਵਿੱਚੋਂ ਹਮੇਸ਼ਾ ਤੁਸੀਂ ਦੇਖਿਆ ਹੋਣਾ ਕਿ ਉਹ ਜਿਹੜੀ ਨੰਬਰ ਸੀਗਾ ਸੀਟਾਂ ਦਾ ਜਿਹੜਾ ਸੀ ਪਾਰਲੀਮੈਂਟ ਦੀਆਂ ਸੀਟਾਂ ਦਾ, ਉਹ ਲਗਾਤਾਰ ਜਿਹੜਾ ਸੀ ਦਸ ਸਾਲ ਬਾਅਦ ਰਿਵਿਊ ਹੋ ਕੇ ਉਹ ਵਧੀ ਜਾਂਦਾ ਸੀਗਾ।
ਹੂੰ ਹੂੰ ਜੀ
ਪਰ ਇਹ ਪਿਛਲੇ ਕਾਫੀ ਲੰਬੇ ਸਮੇਂ ਤੋਂ, ਖਾਸ ਕਰਕੇ ਜੇ ਦੇਖਿਆ ਜਾਵੇ ਕਿ ਪੰਜਾਹ ਸਾਲ ਤੋਂ ਬਾਅਦ ਬਾਹਠ ਚ, ਬਵੰਜਾ ਚ ਹੋਇਆ, ਪਹਿਲੀ ਵਾਰੀ ਹੋਇਆ ਸੀ, ਫਿਰ ਬਾਹਠ ਦੇ ਵਿੱਚ ਹੋਇਆ, ਫਿਰ ਬਹੱਤਰ ਦੇ ਵਿੱਚ ਹੋਇਆ। ਉਸ ਤੋਂ ਬਾਅਦ ਆਲਮੋਸਟ ਜਿਹੜਾ ਹੈਗਾ ਸੀ ਇਹ ਇਹ ਜਿਹੜੀਆਂ ਸੀਟਾਂ ਉਸ ਸਮੇਂ ਦੇ ਵਿੱਚ ਹੋਈਆਂ ਸੀ ਪੰਜ ਸੌ ਤਰਤਾਲੀ, ਉੱਥੇ ਹੀ ਜਾ ਕੇ ਟਿਕੀਆਂ ਹੋਈਆਂ। ਲਾਸਟ ਵਾਲੀ ਜਿਹੜੀ ਇਲੈਕਸ਼ਨ ਇਕੱਤਰ ਚ ਹੋਈ ਸੀ। ਇੱਕ ਵਾਰੀ ਫਿਰ ਜਦੋਂ ਬੀਜੇਪੀ ਆਈ ਸੀ, ਆਪਣੇ ਅਟਲ ਬਿਹਾਰੀ ਵਾਜਪਾਈ ਸਾਹਿਬ ਸੀਗੇ ਜਦੋਂ ਪ੍ਰਧਾਨ ਮੰਤਰੀ ਸੀ, ਦੋ ਹਜ਼ਾਰ ਦੇ ਵਿੱਚ ਉਹ ਕਰਨ ਲੱਗੇ ਸੀਗੇ, ਤੇ ਉਸ ਸਮੇਂ ਦੇ ਵਿੱਚ ਵੀ ਤੁਸੀਂ ਦੇਖਿਆ ਹੋਣਾ ਕਿ ਚੰਦਰ ਬਾਬੂ ਨਾਇਡੂ ਜਿਹੜਾ ਐਨਡੀਏ ਸੀਗਾ ਉਹਦੇ ਕਨਵੀਨਰ ਹੁੰਦੇ ਸੀਗੇ, ਤੇ ਉਹਨਾਂ ਨੇ ਇਹਦੇ ਉੱਤੇ ਜਿਹੜਾ ਸੀਗਾ ਇਹ ਕਾਫੀ ਬਹਿਸ ਹੋਈ ਸੀਗੀ, ਤੇ ਉਹਨਾਂ ਨੇ ਪੱਚੀ ਸਾਲ ਤੱਕ ਵੀਹ ਸੌ ਪੱਚੀ ਤੱਕ ਕਿਹਾ ਸੀ ਵੀ ਇਹਦੇ ਉੱਤੇ ਅਸੀਂ ਕੋਈ ਵੀ ਜਿਹੜੀ ਹੈਗੀ ਆ ਚੇਂਜ ਨਹੀਂ ਕਰਾਂਗੇ।
ਹੂੰ
ਤੁਸੀਂ ਦੇਖਿਆ ਹੋਣਾ ਕਿ ਦੋ ਹਜ਼ਾਰ ਅੱਠ ਦੇ ਵਿੱਚ ਸਾਡੀ ਜਿਹੜੀ ਇੱਕ ਖਾਸ ਕਰਕੇ ਜਿਹੜਾ ਡੀਲਿਮਿਟੇਸ਼ਨ ਕਮਿਸ਼ਨ ਬਣਿਆ ਸੀਗਾ, ਇੱਕ ਜਸਟਿਸ ਕੁਲਦੀਪ ਸਿੰਘ ਸੀਗੇ, ਉਹ ਕੁਝ ਸੀਟਾਂ ਤੇ ਬਹੁਤ ਉਹਨਾਂ ਨੇ ਪਤਾ ਨਹੀਂ ਕਿ ਜਿਹੜੀਆਂ ਖਾਸ ਕਰਕੇ ਮੈਂ ਦੇਖਦਾ ਵੀ ਉਹ ਤੇ ਉਹਦਾ ਕੋਈ ਲੌਜਿਕ ਹੈਗਾ, ਕਈਆਂ ਦਾ ਬਿਲਕੁਲ ਇਲੌਜੀਕਲੀ ਜਾਂ ਤਾਂ ਪੋਲੀਟੀਕਲ ਕੰਸੀਡਰੇਸ਼ਨ ਸੀਗੀਆਂ ਉਸ ਤਰੀਕੇ ਨਾਲ ਬਣਾ ਦਿੱਤੀਆਂ ਗਈਆਂ, ਤੇ ਜਾਂ ਕੋਈ ਉਹਨਾਂ ਦਾ ਕੀ ਜਿਹੜਾ ਹੈਗਾ ਸੀ ਉਹ
ਹੂੰ ਹਾਂ, ਉਹਨਾਂ ਦਾ ਭੂਗੋਲਿਕ ਦ੍ਰਿਸ਼ ਚੇਂਜ ਕੀਤਾ ਗਿਆ ਸੀ ਸ਼ਾਇਦ। ਹਾਂਜੀ।
ਇਨਫੋਰਮੇਸ਼ਨ ਸੀ ਉਹ ਹੋ ਗਈ। ਪਰ ਉਹ 'ਚ ਇਹ ਜ਼ਰੂਰ ਹੋਇਆ ਕਿ ਜਿਹੜੀ ਖਾਸ ਕਰਕੇ ਜਿਹੜੀ ਦਲਿਤ ਭਾਈਚਾਰਾ ਸੀ, ਜਿਹੜੇ ਸ਼ਡਿਊਲ ਕਾਸਟ ਸੀ, ਉਹਨਾਂ ਦੀਆਂ ਸੀਟਾਂ ਉਹਦੇ ਵਿੱਚ ਵਧੀਆਂ, ਓਵਰਆਲ ਸੀਟਾਂ ਜਿਹੜੀਆਂ ਉਹ ਉਸੇ ਤਰੀਕੇ ਨਾਲ ਹੀ ਰਹਿ ਗਈਆਂ ਸੀ।
ਹੂੰ
ਜਿੱਦਾਂ ਤੁਸੀਂ Punjab ਦੀ ਗੱਲ ਕੀਤੀ ਹੈ, Punjab ਦੇ ਵਿੱਚ ਦੋ ਹਜ਼ਾਰ ਨੌ ਤੱਕ ਤਿੰਨ ਪਾਰਲੀਮੈਂਟ ਦੀਆਂ ਜਿਹੜੀਆਂ ਰਿਜ਼ਰਵ ਸੀਟਸ ਹੁੰਦੀਆਂ ਸੀ, ਜਿਹੜੀਆਂ ਉਸ ਸਮੇਂ 'ਚ ਚਾਰ ਹੋ ਗਈਆਂ।
ਹੂੰ
ਇਸੇ ਤਰੀਕੇ ਨਾਲ ਸਾਡੀਆਂ ਇੱਕ ਸੌ ਸਤਾਰਾਂ ਦੇ ਵਿੱਚੋਂ ਉਨੱਤੀ ਜਿਹੜੀਆਂ ਸੀਟਾਂ ਸੀਗੀਆਂ ਉਹ ਜਿਹੜੀਆਂ ਰਿਜ਼ਰਵ ਹੁੰਦੀਆਂ ਸੀ ਦਲਿਤ ਭਾਈਚਾਰੇ ਲਈ, ਉਹ ਵੱਧ ਕੇ ਚੌਂਤੀ ਹੋ ਗਈਆਂ। ਉਹਨਾਂ ਦੀ ਆਬਾਦੀ ਦੇ ਹਿਸਾਬ ਦੇ ਨਾਲ ਜਿਹੜੀ ਉਹਦੇ ਵਿੱਚੋਂ ਚੇਂਜ ਕਰਦੀ, ਪਰ ਮੋਟੇ ਤੌਰ ਤੇ ਕੋਈ ਚੇਂਜ ਨਹੀਂ ਆਈ।
ਹੂੰ
ਦੋ ਹਜ਼ਾਰ ਜਿਹੜਾ ਖਾਸ ਕਰਕੇ ਦੋ ਹਜ਼ਾਰ ਦੇ ਸਮੇਂ 'ਚ ਜਦੋਂ ਇਹ ਕਿਹਾ ਸੀ ਨੂੰ ਪੋਸਟਪੋਨ ਪਾਇਆ ਸੀ ਅਮੈਂਡਮੈਂਟ ਕਰਕੇ ਪੱਚੀ ਸਾਲਾਂ ਵਾਸਤੇ, ਉਹਦਾ ਕਾਰਨ ਇਹ ਸੀਗਾ ਕਿ ਸਿਰਫ Punjab ਹੀ ਨਹੀਂ ਸੀ, ਸਦਰਨ ਸਟੇਟਸ ਹੈਗੇ ਆ। ਤੁਸੀਂ ਦੇਖੋ ਕਿ ਮਹਾਰਾਸ਼ਟਰ ਤੋਂ ਥੱਲੇ ਪਾਸੇ ਵਾਲਾ ਜਿਹੜਾ ਆਂਧਰਾ ਪ੍ਰਦੇਸ਼ ਸੀਗਾ, ਜਾਂ ਜਿਹੜਾ ਕਰਨਾਟਕਾ ਹੈ, ਜਾਂ ਜਿਹੜਾ ਤਾਮਿਲਨਾਡੂ ਹੈ, ਜਾਂ ਜਿਹੜਾ ਕੇਰਲਾ ਹੈ, ਉਹ ਕਿਉਂਕਿ ਜਿਹੜੀ ਜਨਮ ਦਰ ਹੈਗੀ ਆ, ਇਹ ਠੀਕ ਹੈ ਕਿ ਇਕੱਲੇ ਪਰਿਵਾਰ ਨਿਯੋਜਨ ਇਹ ਨਹੀਂ ਵੀ ਸਰਕਾਰ ਨੇ ਰੂਲ ਬਣਾ ਦਿੱਤਾ, ਇਹ ਤੁਹਾਡੀ ਸੋਸ਼ਲ ਡਿਵੈਲਪਮੈਂਟ ਦੇ ਨਾਲ ਰਿਲੇਟਡ ਹੈਗੀ ਆ। ਜਿੱਥੇ ਲੋਕਾਂ 'ਚ ਵਿੱਦਿਆ ਜ਼ਿਆਦਾ ਹੋਊਗੀ, ਜਿੱਥੇ ਲੋਕੀ ਸਿਹਤਮੰਦ ਹੋਣਗੇ, ਜਿੱਥੇ ਲੋਕਾਂ ਨੂੰ ਇਹ ਪਤਾ ਹੋਊਗਾ ਵੀ ਜਿੰਨੇ ਸਾਡੇ ਬੱਚੇ ਜਿਹੜੇ ਹੈਗੇ ਆ ਉਹਨਾਂ ਨੂੰ ਅਸੀਂ ਚੰਗੀ ਜਿਹੜੀ ਹੈਗੀ ਆ ਸਿਹਤ ਦੇ ਸਕਦੇ ਹਾਂ, ਚੰਗੀ ਦਵਾਈ ਦੇ ਸਕਦੇ ਹਾਂ, ਉਹਨਾਂ ਕੋਲ ਪਹੁੰਚ ਹੈਗੀ ਆ, ਤੇ ਉਸ ਹਿਸਾਬ ਦੇ ਨਾਲ ਜਿਹੜਾ ਪਰਿਵਾਰ ਦਾ ਜਿਹੜਾ ਹੈਗਾ ਉਹ ਸਾਈਜ਼ ਹੁੰਦਾ। ਜਿਹੜੇ ਵੀ ਖਾਂਦੇ ਪੀਂਦੇ ਆ ਜਾਂ ਜਿਹੜੇ ਵੀ ਪੜ੍ਹੇ ਲਿਖੇ ਲੋਕ ਹੈਗੇ ਆ ਜਾਂ ਜਿਨ੍ਹਾਂ ਕੋਲ ਵੀ ਰਿਸੋਰਸਸ ਹੈਗੇ ਆ, ਜਾਂ ਜਿਹੜੇ ਸਟੇਟਾਂ ਜਿਹੜੀਆਂ ਅਸੀਂ ਪ੍ਰੋਗਰੈਸ ਕੀਤਾ ਜਿਨ੍ਹਾਂ ਨੇ, ਉਹਨਾਂ ਦੇ ਵਿੱਚ ਜਿਹੜਾ ਇਹ ਸੀਗਾ ਦੂਸਰਾ ਆਪਣਾ ਪਰਿਵਾਰ ਦਾ ਜਿਹੜਾ ਨਿਯੋਜਨ ਹੋਇਆ।
ਹੂੰ
ਤੇ ਜਿਹੜੀਆਂ ਬਿਮਾਰੂ ਸਟੇਟਸ ਨੇ, ਖਾਸ ਕਰਕੇ ਜਿਹੜਾ ਹਿੰਦੀ ਹਾਰਟਲੈਂਡ ਆ, ਜਿਹਦੇ ਵਿੱਚ ਤੁਸੀਂ ਕਹਿੰਦੇ ਯੂਪੀ ਵੀ ਆਉਂਦਾ ਸੀਗਾ, ਹੁਣ ਤਾਂ ਬਿਮਾਰੂ ਵਰਡ ਨਹੀਂ ਯੂਜ਼ ਕਰਦੇ, ਉਹਦੇ ਵਿੱਚੋਂ Bihar ਸੀਗਾ, ਇਹ ਸੀਗਾ, ਉੜੀਸਾ ਸੀਗਾ, ਰਾਜਸਥਾਨ ਸੀਗਾ, ਫਿਰ ਤੁਹਾਡਾ ਜਿਹੜਾ ਛੱਤੀਸਗੜ੍ਹ ਵਾਲਾ ਪਾਸਾ ਸੀ ਜਾਂ ਝਾਰਖੰਡ ਵਾਲਾ ਜਿਹੜਾ ਪਾਸਾ, ਇਹ ਸਾਰੀਆਂ ਸਟੇਟਾਂ ਆ ਜਾਂਦੀਆਂ ਸੀ ਜਿਨ੍ਹਾਂ ਦੇ ਵਿੱਚ ਪਾਵਰਟੀ ਬਹੁਤ ਜ਼ਿਆਦੀ ਆ, ਜਿਨ੍ਹਾਂ ਵਿੱਚ ਅਨਪੜ੍ਹਤਾ ਬਹੁਤ ਜ਼ਿਆਦੀ ਆ, ਤੇ ਜਿਨ੍ਹਾਂ ਦਾ ਸਾਈਜ਼ ਜਿਹੜਾ ਪਾਪੂਲੇਸ਼ਨ ਦਾ ਉੱਥੇ ਫੈਮਿਲੀ ਸਾਈਜ਼ ਜਿਹੜਾ ਉਹ ਬਹੁਤ ਵੱਡਾ ਹੈਗਾ।
ਇਸ ਕਰਕੇ ਬਹੁਤ ਵੱਡਾ ਪੋਲੀਟੀਕਲ ਸਵਾਲ ਬਣਿਆ ਸੀ ਕਿ ਇਹਦਾ ਮਤਲਬ ਹੈਗਾ ਵੀ ਸਾਰੀ ਰਾਜਨੀਤੀ ਜਿਹੜੀ ਆ ਉਹ ਇਹਨਾਂ ਤੇ ਕਨਸੈਂਟਰੇਟ ਹੋ ਜਾਊਗੀ। ਜੇ ਅੱਜ ਹਾਲਾਤ ਦੇ ਮੁਤਾਬਕ ਪਾਪੂਲੇਸ਼ਨ ਨੂੰ ਰਿਪਰੈਜ਼ੈਂਟੇਸ਼ਨ ਕਰਨੀ ਪਵੇ ਤਾਂ ਯੂਪੀ ਦੇ ਵਿੱਚ ਪਹਿਲਾਂ ਹੀ ਤੁਸੀਂ ਦੇਖੋ ਵੀ ਘੱਟੋ ਘੱਟ ਜਿਹੜਾ ਇਹ ਮੇਰੇ ਖਿਆਲ ਸਤਾਰਾਂ ਅਠਾਰਾਂ ਵੀਹ ਪਰਸੈਂਟ ਸੀਟਾਂ ਜਿਹੜੀਆਂ ਹੈਗੀਆਂ ਉਹ ਇਕੱਲੇ ਯੂਪੀ ਦੇ ਕੋਲ ਹੀ ਹੈਗੀਆਂ। ਮਤਲਬ ਵੀਹ ਤੇ ਨਹੀਂ, ਜਿਹੜੀਆਂ ਹੈਗੀਆਂ ਆਪਣੀਆਂ ਸੋਲਾਂ ਸਤਾਰਾਂ ਪਰਸੈਂਟ ਸੀਟਾਂ ਜਿਹੜੀਆਂ ਯੂਪੀ ਦੇ ਕੋਲ ਹੈਗੀਆਂ। ਯੂਪੀ ਕਿੰਗ ਮੇਕਰ ਹੈਗਾ। ਯੂਪੀ Bihar ਨੂੰ ਜੋੜ ਦੋ, ਪਹਿਲੋਂ ਤੇ ਝਾਰਖੰਡ ਵੀ ਨਾਲ ਹੁੰਦਾ ਸੀਗਾ, ਤੇ ਬੰਗਾਲ ਨੂੰ ਤੁਸੀਂ ਜੋੜ ਦਿਓ ਇਹਦੇ ਵਿੱਚੋਂ, ਤੇ ਉਹ ਆਲਮੋਸਟ ਬਹੁਤ ਵੱਡੀ ਗਿਣਤੀ ਦੇ ਵਿੱਚ ਸੀਟਾਂ ਜਿਹੜੀਆਂ ਉਸ ਪਾਸੇ ਵੱਲ ਜਿਹੜੀਆਂ ਪਹੁੰਚ ਜਾਂਦੀਆਂ, ਤਕਰੀਬਨ ਡੇਢ ਸੌ ਸੀਟ ਜਿਹੜੀ ਆ ਉੱਥੇ ਹੋ ਜਾਂਦੀ ਆ। ਤੋ ਇਹ ਸਵਾਲ ਪੋਲੀਟੀਕਲ ਬਣ ਗਿਆ ਹੁਣ, ਕਿਉਂਕਿ ਤੁਸੀਂ ਦੇਖੋ, ਇੱਕ ਪਹਿਲੀ ਗੱਲ ਤਾਂ ਇਹ ਸਰਕਾਰ ਨੇ ਅਜੇ ਤੱਕ ਸੈਂਸਸ ਨਹੀਂ ਕਰਾਈ। ਉਹਦੇ ਪਿੱਛੇ ਕੀ ਮਕਸਦ ਆ, ਕੀ ਇਹਨਾਂ ਦਾ ਮੰਤਵ ਆ?
ਹੂੰ
ਹਾਂ, ਇਹ ਜ਼ਰੂਰ ਹੈ ਕਿ ਜੇ ਚਾਰ ਸੌ ਸੀਟ ਆ ਜਾਂਦੀ ਤੇ ਆਪਣੇ ਤਰੀਕੇ ਨਾਲ ਚੱਲਦੇ। ਬੀਜੇਪੀ ਲਈ ਸਦਰਨ ਸਟੇਟ ਦੇ ਵਿੱਚ ਦਰਵਾਜ਼ਾ ਕਾਫੀ ਹੱਦ ਤੱਕ ਬੰਦ ਹੋ ਗਿਆ, ਕਰਨਾਟਕਾ ਚੋਂ ਬਾਹਰ ਹੋ ਗਏ, ਆਂਧਰਾ ਚੋਂ ਥੋੜਾ ਬਹੁਤਾ ਉਹਦੇ ਨਾਲ ਲੱਗ ਕੇ ਚੰਦਰ ਬਾਬੂ ਨਾਇਡੂ ਦੇ ਨਾਲ ਲੱਗੇ ਹੈਗੇ ਆ। ਫਿਰ ਇਸੇ ਤਰੀਕੇ ਨਾਲ ਤੇਲੰਗਾਨਾ ਦੇ ਵਿੱਚ ਬਹੁਤੀ ਉਹ ਨਹੀਂ ਹੈਗੀ, ਤਾਮਿਲਨਾਡੂ ਤੇ ਕੇਰਲਾ ਦੇ ਵਿੱਚ ਬਿਲਕੁਲ ਹੀ ਇਹ ਇਹਨਾਂ ਦਾ ਜਿਹੜਾ ਹੈਗਾ ਸੀ, ਇਹਨਾਂ ਦੀ ਐਂਟਰੀ ਬੈਨ ਹੈਗੀ ਆ। ਅੱਛਾ, ਹੁਣ ਤਾਂ ਯੂਪੀ ਦੇ ਵਿੱਚ ਵੀ ਖਾਸ ਕਰਕੇ ਅਸੀਂ ਦੇਖਿਆ ਕਿ ਪਹਿਲੇ ਸਮੇਂ ਦੇ ਵਿੱਚ ਯੂਪੀ ਦੇ ਵਿੱਚ ਵੀ ਹਾਲਤ ਬਹੁਤ ਪਤਲੀ ਹੋਈ। ਤੇ ਇਹ ਸਵਾਲ ਬਹੁਤ ਵੱਡਾ ਪੋਲੀਟੀਕਲ ਸਵਾਲ ਹੈਗਾ। ਔਰ ਤੁਸੀਂ ਦੇਖਿਆ ਹੋਣਾ ਕਿ ਇਸ ਵੇਲੇ ਇਹ ਸਰਕਾਰ ਜਿਹੜੀ ਹੈਗੀ, ਜਾਂ ਐਨਡੀਏ ਦੀ ਸਰਕਾਰ ਆ ਜਾਂ ਮੋਦੀ ਸਰਕਾਰ ਵਾ, ਇਸ ਸਵਾਲ ਨੂੰ ਰੀਸਟਰਕਚਰ ਕਰਨ ਵਾਸਤੇ ਇਹਨਾਂ ਨੇ ਪਾਰਲੀਮੈਂਟ ਇਸੇ ਕਰਕੇ ਬਣਾਈ ਸੀ ਕਿ ਅਸੀਂ ਜਿਹੜੀ ਹੈਗੀ ਵੱਡੀ ਪਾਰਲੀਮੈਂਟ ਬਣਾ ਲਵਾਂਗੇ ਔਰ ਅਸੀਂ ਆਪਣੇ ਤਰੀਕੇ ਨਾਲ ਸੀਟਾਂ ਵੀ ਵਧਾ ਦੇਣੀਆਂ ਸੀ। ਜਿਹਨਾਂ ਕੋਲ ਚਾਰ ਸੌ ਸੀਟ ਆ ਜਾਂਦੀ, ਜਿਹੜੇ ਕਹਿੰਦੇ ਸੀ ਸੰਵਿਧਾਨ ਦੇ ਵਿੱਚ ਅਸੀਂ ਅਮੈਂਡਮੈਂਟ ਕਰਨੀ।
ਹੂੰ ਬਿਲਕੁਲ ਡਾਕਟਰ ਸਾਹਿਬ, ਇੱਥੇ ਹੀ ਸਵਾਲ ਖੜਾ ਹੁੰਦਾ ਕਿ ਜਿਹੜੀ ਨਵੀਂ ਹੁਣ ਸੰਸਦ ਭਵਨ ਬਣੀ ਹੈ, ਉਹਦੇ ਵਿੱਚ ਸੀਟਾਂ ਅੱਠ ਸੌ ਅਠਾਸੀ ਹੈ। ਕਹਿਣ ਦਾ ਭਾਵ ਕਿ ਕਿਤੇ ਨਾ ਕਿਤੇ ਇਰਾਦਾ ਤਾਂ ਹੈ, ਹੱਦਬੰਦੀ ਕਮਿਸ਼ਨ ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਉਹ ਹਰਕਤ ਵਿੱਚ ਆਏਗਾ ਹੀ, ਤੇ ਆਬਾਦੀ ਦੇ ਹਿਸਾਬ ਨਾਲ Punjab ਦੀਆਂ ਜਿਹੜੀਆਂ ਸੀਟਾਂ ਉਸ ਕਦਰ ਨਹੀਂ ਵਧਣਗੀਆਂ। ਬਾਕੀ ਜਿਹੜੇ ਰਾਜ ਨੇ, ਜਿਵੇਂ ਤੁਸੀਂ ਡਾਕਟਰ ਸਾਹਿਬ ਦੱਸ ਰਹੇ ਹੋ, ਯੂਪੀ ਦਾ ਏਰੀਆ, Bihar ਦਾ ਏਰੀਆ, ਇਹਦੇ ਇਰਦ ਗਿਰਦ, ਤਾਂ ਫਿਰ ਉਹ ਦੇਸ਼ ਦੀ ਰਾਜਨੀਤੀ ਦੇ ਵਿੱਚ ਦੇਸ਼ ਦੀ ਤਕਦੀਰ ਉਹਨਾਂ ਦੇ ਹੱਥ 'ਚ ਹੋਏਗੀ ਆਬਾਦੀ ਦੇ ਹਿਸਾਬ ਨਾਲ, ਕਿਉਂਕਿ ਉਹਨਾਂ ਦੇ ਮੈਂਬਰ ਪਾਰਲੀਮੈਂਟ ਜ਼ਿਆਦਾ ਹੋਣਗੇ, ਦੇਸ਼ ਦੀ ਜਿਹੜੀ ਕੁਰਸੀ ਦੇ ਉਹ ਵਾਰਸ ਹੋਣਗੇ। Punjab ਦੀ ਤਾਂ ਜਿਹੜੀ ਪੁੱਛ ਗਿੱਛ ਕਈ ਲਿਹਾਜ਼ ਤੋਂ ਪਹਿਲਾਂ ਹੀ ਮਨਫੀ ਹੈ, ਉਹ ਹੋਰ ਯਾਨੀ ਕਿ ਘਟ ਜਾਏਗੀ, ਕੋਈ ਨਹੀਂ ਪੁੱਛੇਗਾ Punjab ਨੂੰ ਜੇਕਰ ਅਜਿਹੇ ਹਾਲਾਤ ਹੋਏ, ਜੇਕਰ ਆਬਾਦੀ ਦੇ ਹਿਸਾਬ ਨਾਲ ਅਜਿਹਾ ਮਾਹੌਲ ਅੱਗੇ ਵੱਧਦਾ ਗਿਆ, ਹੱਦਬੰਦੀ ਕਮਿਸ਼ਨ ਤੋਂ ਬਾਅਦ ਜੇ ਇਹ ਸੀਟਾਂ ਦੀ ਅੱਗੇ, ਜਿਵੇਂ ਡਾਕਟਰ ਸਾਹਿਬ ਤੁਸੀਂ ਦੱਸ ਹੀ ਰਹੇ ਕਿ ਹਰ ਦਸ ਸਾਲ ਬਾਅਦ ਇਹ ਰਿਵਿਊ ਮੈਟਰ ਹੁੰਦਾ ਹੈ, ਤੇ ਸੰਭਾਵਨਾ ਤਾਂ ਹੈ ਹੀ ਹੈ ਨਾ ਅਗਲੇ ਸਮੇਂ ਅਜਿਹਾ ਹੋਏਗਾ। ਜੀ
ਨਹੀਂ, ਮੈਨੂੰ ਨਹੀਂ ਲੱਗਦਾ, ਇਹ ਬਹੁਤ ਪੋਲੀਟੀਕਲ ਸਵਾਲ ਬਣ ਗਿਆ। ਇਹ ਇਹ ਦੇਸ਼ ਦੇ ਸਾਹਮਣੇ ਅੱਗੇ ਹੀ ਬਹੁਤ ਵੱਡੀਆਂ ਸਮੱਸਿਆਵਾਂ ਹੈਗੀਆਂ, ਇਹਦੇ ਉੱਤੇ ਕੀ ਕੰਸੈਂਸਸ ਖੜਾ ਕਰਨਗੇ?
ਜੀ
ਕਿਉਂ ਸਟੇਟਾਂ ਜਿਹੜੀਆਂ ਖਾਸ ਕਰਕੇ ਸਿਰਫ ਆਪਾਂ ਹੀ ਨਹੀਂ ਹੈਗੇ, ਕੇਰਲਾ ਦੇ ਵਿੱਚ ਵੀ ਬਹੁਤ ਉਸ ਹਿਸਾਬ ਨਾਲ ਨਹੀਂ ਵਧਣਗੀਆਂ, ਤਾਮਿਲਨਾਡੂ ਦੇ ਵਿੱਚ ਵੀ ਨਹੀਂ ਵਧਣਗੀਆਂ।
ਜੀ
ਇਹ ਸਵਾਲ ਉਦੋਂ ਉੱਠਿਆ ਸੀ
ਹਾਂ, ਇਹ ਤਾਂ ਇਹ ਤਾਂ ਚਾਰ ਪੰਜ ਰਾਜ ਹੈਗੇ ਆ Punjab ਨਾਲ ਸੰਬੰਧਿਤ ਜਿੱਥੇ ਉਹ ਆਬਾਦੀ।
ਨਹੀਂ, ਉਸ ਸਮੇਂ ਉਸ ਉਸ ਸਮੇਂ ਸਵਾਲ ਉੱਠਿਆ ਸੀਗਾ ਕਿ ਕੀ ਤੁਸੀਂ ਸਾਨੂੰ ਜਿਹੜੀ ਹਿਊਮਨ ਡਿਵੈਲਪਮੈਂਟ ਹੈਗੀ ਆ ਜਾਂ ਅਸੀਂ ਪਾਪੂਲੇਸ਼ਨ ਨੂੰ ਜਿਹੜਾ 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 ਖਾਸ ਕਰਕੇ ਸਾਡੀ ਗਰੋਥ ਜਿਹੜੀ ਹੈਗੀ ਆ ਉਹ ਅਸੀਂ ਨੈਸ਼ਨਲ ਐਵਰੇਜ ਤੋਂ ਘੱਟ ਹੋ ਰਹੀ, ਉਹਦੀ ਸਾਨੂੰ ਸਜ਼ਾ ਦੇਣੀ ਚਾਹੁੰਦੇ ਜੋ?
ਹੂੰ
ਇਹ ਬਹੁਤ ਵੱਡਾ ਸੀਰੀਅਸ ਸਵਾਲ ਹੈਗਾ ਔਰ ਮੈਨੂੰ ਨਹੀਂ ਲੱਗਦਾ ਕਿ ਇਹ ਸਰਕਾਰ ਇਸ ਵੇਲੇ ਇਸ ਪੋਜੀਸ਼ਨ ਦੇ ਵਿੱਚ ਹੈਗੀ ਆ ਕਿ ਉਹ ਆਪਣੇ ਤਰੀਕੇ ਦੇ ਨਾਲ ਹੀ ਉਹ ਫੈਸਲਾ ਲਾਗੂ ਕਰੇ।
ਹੂੰ ਹੂੰ
ਹਾਂ, ਇਹ ਜ਼ਰੂਰ ਸੀ ਕਿ ਜੇ ਇਹਨਾਂ ਦੀ ਸੀਟ ਚਾਰ ਸੌ ਆ ਜਾਂਦੀ ਫਿਰ ਆਪਣੀ ਮਨਮਰਜ਼ੀ ਕਰਦੇ। ਇਸੇ ਕਰਕੇ ਇਹਨਾਂ ਨੇ ਜਲਦੀ 'ਚ ਪਾਰਲੀਮੈਂਟ ਵੀ ਬਣਾਈ ਸੀ। ਉਹਨਾਂ ਨੂੰ ਲੱਗਦਾ ਸੀ ਵੀ ਇੱਕ ਵਾਰੀ ਇਸ ਪਾਸੇ ਨੂੰ ਤੋੜ ਦਿਓ ਤੁਸੀਂ, ਤੇ ਜਿਹੜੇ ਖਾਸ ਕਰਕੇ ਜਿੱਥੇ ਜਿੱਥੇ ਬੀਜੇਪੀ ਦਾ ਜ਼ਿਆਦਾ ਪ੍ਰਭਾਵ ਹੈਗਾ ਵਾ ਜਾਂ ਹਿੰਦੀ ਹਾਰਟਲੈਂਡ ਜਿਹਨੂੰ ਕਹਿ ਦਿੰਦੇ ਆ, ਉਹਦੇ ਵਿੱਚ ਅਸੀਂ ਇੱਕ ਵਾਰੀ ਜਿਹੜਾ ਉਹਦੇ ਨੰਬਰ ਵਧਾ ਲਵਾਂਗੇ ਤੇ ਇੱਕ ਆਪਣੀ ਕਿਸਮ ਦਾ ਨਿਜ਼ਾਮ, ਆਪਣੀ ਕਿਸਮ ਦਾ ਇਹਨਾਂ ਦਾ ਏਜੰਡਾ ਹੈਗਾ ਸੀ।
ਹੂੰ
ਪਰ ਮੈਨੂੰ ਲੱਗਦਾ ਵੀ ਉਹ ਏਜੰਡੇ ਦੇ ਸਾਹਮਣੇ ਇਸ ਵੇਲੇ ਬਹੁਤ ਵੱਡਾ ਜਿਹੜਾ ਇੱਕ ਦੀਵਾਰ ਖੜੀ ਹੋ ਗਈ।
ਹੂੰ
ਤੁਸੀਂ ਦੇਖਿਆ ਹੋਣਾ ਕਿ ਚਾਰ ਫੈਸਲੇ ਇਹ ਸਰਕਾਰ, ਨਵੀਂ ਸਰਕਾਰ ਦੇ ਜਿਹੜੇ ਬਣੇ ਸੀ, ਜਿਹਦੇ ਵਿੱਚ ਉਹਨਾਂ ਨੂੰ ਬੈਕ ਟਰੈਕ ਕਰਨਾ ਪਿਆ। ਵਕਫ ਬੋਰਡ ਦੀ ਗੱਲ ਕਰਦੇ ਆ, ਤੁਹਾਡਾ ਬ੍ਰੌਡਕਾਸਟਿੰਗ ਜਿਹੜਾ ਬਿੱਲ ਸੀਗਾ, ਇਹ ਜਿਹੜੀ ਉਹਦੀ ਇਹ ਜਿਹੜੀ ਗੱਲ ਕਰਦੇ ਆ, ਇਸੇ ਤਰੀਕੇ ਦੇ ਨਾਲ ਜਿਹੜਾ ਜਿਹੜੇ ਹੋਰ ਇਹ ਮੁੱਦੇ ਜਿਹੜੇ ਪਾਰਲੀਮੈਂਟ ਦੇ ਵਿੱਚ ਆਏ ਆ, ਜਿਸ ਤਰੀਕੇ ਨਾਲ ਬੈਕ ਫੁੱਟ ਤੇ ਆਈ ਆ, ਤੇ ਜਿਸ ਤਰੀਕੇ ਨਾਲ ਤੁਸੀਂ ਦੇਖੋ ਵੀ ਆ ਜਿਹੜਾ ਆ ਜਿਹੜਾ ਸ਼ਡਿਊਲ ਕਾਸਟ ਪਾਪੂਲੇਸ਼ਨ ਦੇ ਉੱਤੇ ਜਿਹੜਾ ਡਿਸੀਜਨ ਆਇਆ ਵਾ, ਕਿਸ ਤਰੀਕੇ ਨਾਲ ਇਹਨੂੰ ਜਿਹੜਾ ਹੈਗਾ ਉਹ ਕਸੂਤੀ ਜਿਹੜੀ ਪੋਜੀਸ਼ਨ ਦੇ ਵਿੱਚ ਸਰਕਾਰ ਫਸੀ। ਇਹ ਗੱਲ ਠੀਕ ਤੁਹਾਡੀ ਹੈਗੀ ਆ, ਪਰ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜਾ ਇੱਕ ਇੱਕ ਲੈਵਲ ਤੱਕ ਤੇ ਠੀਕ ਵਾ, ਜੇ ਤੁਸੀਂ ਉਸੇ ਤਰੀਕੇ ਨਾਲ ਪਾਸੇ ਜਾਂਦੇ ਆ ਤੇ ਅਨਈਵਨਨੈਸ ਬਹੁਤ ਖੜੀ ਹੋ ਜਾਊਗੀ। ਇਹ ਜਿਹੜੀ ਨਾਰਥ ਸਾਊਥ ਦੀ ਡਿਵੀਜ਼ਨ ਤੁਸੀਂ ਦੇਖਿਆ ਹੋਣਾ ਕਿ ਕਿਸ ਤਰੀਕੇ ਨਾਲ ਤਾਮਿਲਨਾਡੂ ਦੇ ਵਿੱਚ ਸਨਾਤਨ ਧਰਮ ਬਾਰੇ ਜਿਹੜਾ ਸੀ ਉਹਨਾਂ ਨੇ ਕਿੱਦਾਂ ਚੈਲੰਜ ਕੀਤਾ ਸੀਗਾ, ਸਨਾਤਨ ਧਰਮ ਨੂੰ ਕੀ ਕਿਹਾ ਸੀਗਾ, ਥੋੜਾ ਬਹੁਤਾ ਤੇ ਰੌਲਾ ਪਾਇਆ ਮੁੜ ਕੇ ਚੁੱਪ ਕਰਕੇ।
ਹੂੰ
ਸੋ ਮੈਨੂੰ ਲੱਗਦਾ ਕਿ ਦੇਸ਼ ਦੇ ਲਾਰਜਰ ਇੰਟਰਸਟ ਨੂੰ ਸਾਹਮਣੇ ਰੱਖਦੇ ਹੋਏ ਜਾਂ ਜਿਸ ਤਰੀਕੇ ਨਾਲ ਸਰਕਾਰ ਕਮਜ਼ੋਰ ਹੋਈ ਹੈ, ਕੋਈ ਵਾਇਬਲ ਜਿਹੜਾ ਆਲਟਰਨੇਟ ਜਿਹੜਾ ਇੱਕ ਮਿਡਲ ਪਾਥ ਜਿਹੜਾ ਵਾ ਕੰਸੈਂਸਸ ਥਰੂ ਕੱਢਿਆ ਜਾਊਗਾ ਕਿ ਜੇ ਵਧਾਉਣੀ ਆ ਭਾਈ ਤੇ ਇਦਾਂ ਨਾ ਕੀਤਾ ਜਾਵੇ ਵੀ ਇੱਕ ਪਾਸੇ ਜਿਹੜੀਆਂ ਬਿਲਕੁਲ ਹੀ ਜਿਹੜੀਆਂ ਇਹ ਅੱਸੀਆਂ ਤੋਂ ਜਿਹੜੀ ਉਹ ਡੇਢ ਸੌ ਹੋ ਜਾਵੇ ਤੇ ਦੂਸਰੇ ਪਾਸੇ ਜਿਹੜੀਆਂ ਤੁਹਾਡੀਆਂ ਜਿਹੜੀਆਂ ਹੈਗੀਆਂ ਵੀਹ ਜਿੱਥੇ ਹੈਗੀਆਂ ਵਾ ਤੇ ਉਹਨਾਂ ਦੀਆਂ ਪੰਜ ਸੀਟਾਂ ਵਧਣ ਉਹਦੇ ਵਿੱਚੋਂ। ਤੁਸੀਂ ਕੋਈ ਪ੍ਰਪੋਰਸ਼ਨੇਟ ਤਰੀਕਾ ਲੱਭ ਲਓ, ਸਟੇਟ ਵਾਈਜ਼ ਪ੍ਰਪੋਰਸ਼ਨੇਟ ਤਰੀਕਾ, ਕਿ ਮੰਨ ਲਓ ਕੋਈ ਵੱਡਾ ਸਟੇਟ ਹੈਗਾ, ਮੈਕਸੀਮਮ ਤੁਸੀਂ ਪੰਜ ਵਧਾ ਸਕਦੇ ਹੋ, ਮਿਨੀਮਮ ਤਿੰਨ ਵਧਾਓ, ਚਾਹੇ ਦੋ ਵਧਾਓ, ਦੋ ਵੀ ਹੋ ਸਕਦੀ ਆ, ਤਿੰਨ ਵੀ ਹੋ ਸਕਦੀ ਆ।
ਹੂੰ
ਮੈਨੂੰ ਲੱਗਦਾ ਕਿ ਇਹ ਵੱਡਾ ਪੋਲੀਟੀਕਲ
ਪਰ ਡਾਕਟਰ ਸਾਹਿਬ, ਜਿਹੜੇ ਇਸ ਹੁਣ ਅੰਦਾਜ਼ੇ ਆਏ ਆ Punjab ਦੀਆਂ ਹੁਣ ਇਸ ਵੇਲੇ ਤੇਰਾਂ ਸੀਟਾਂ ਨੇ, ਉਹ ਜਿਹੜੇ ਅੰਦਾਜ਼ੇ ਕਹਿ ਰਹੇ ਆ ਕਿ ਉਹ ਅੰਕੜਾ ਅਠਾਰਾਂ ਤੇ ਜਾਊਗਾ, ਅਠਾਰਾਂ ਲੋਕ ਸਭਾ ਦੀਆਂ ਸੀਟਾਂ ਹੋਣਗੀਆਂ। ਗੁਆਂਢੀ ਰਾਜ ਜਿਹੜਾ Punjab ਹਰਿਆਣਾ ਹੈ, ਉੱਥੇ ਹੁਣ ਦਸ ਸੀਟਾਂ ਨੇ, ਉਹਨਾਂ ਦੇ ਉਹਨਾਂ ਦਾ ਵੀ ਜਿਹੜਾ ਅੰਕੜਾ ਸਾਹਮਣੇ ਆ ਰਿਹਾ, ਜਿਹੜਾ ਅੰਦਾਜ਼ਾ, ਉਹ ਵੀ ਅਠਾਰਾਂ ਤੇ। ਕਹਿੰਦਾ ਭਾਵ ਕਿ Punjab ਤੋਂ ਜਿਹੜਾ ਹਰਿਆਣਾ ਵੀ ਬਰਾਬਰ ਆਣ ਖੜਾ ਹੋਏਗਾ, ਜਿੱਥੇ ਉਹ Punjab ਚੋਂ ਯਾਨੀ ਕਿ ਅਲੱਗ ਭੂਗੋਲਿਕ ਪੱਖੋਂ ਉਹ ਉਹਦੀ ਜਾਣੀ ਕਿ ਜ਼ਮੀਨ ਉਹ ਘੱਟ ਹੈ। ਖੈਰ ਡਾਕਟਰ ਸਾਹਿਬ, ਇੱਕ ਵਿਦਵਾਨਾਂ ਦਾ ਇੱਕ ਇਹ ਵੀ ਰਾਏ ਹੈ ਕਿ ਰਾਜਾਂ ਦੇ ਹਿਸਾਬ ਨਾਲ ਯੂਪੀ ਦੇ ਵੀ ਜਿਵੇਂ ਦਸ ਹੋਣ, Punjab ਦੇ ਵੀ ਦਸ ਮੈਂਬਰ ਪਾਰਲੀਮੈਂਟ ਹੋਣ, ਹਿਮਾਚਲ ਦੇ ਵੀ ਦਸ ਹੋਣ, ਆਬਾਦੀ ਦਾ ਇਹਦੇ ਵਿੱਚ ਕੋਈ ਲੇਗਾ ਦੇਗਾ ਨਹੀਂ ਹੋਣਾ ਚਾਹੀਦਾ। ਇਹ ਕਿੱਦਾਂ ਦਾ ਇਹ ਨੁਕਤਾ ਜੀ?
ਨਹੀਂ, ਇਦਾਂ ਨਹੀਂ ਹੁੰਦਾ। ਤੁਸੀਂ ਰਿਪਰੈਜ਼ੈਂਟੇਸ਼ਨ ਕਰਦੇ ਹੋ ਪਾਪੂਲੇਸ਼ਨ, ਜਿਹੜਾ ਲੋਅਰ ਹਾਊਸ ਹੁੰਦਾ ਵਾ ਉਹ ਆਬਾਦੀ ਨੂੰ ਰਿਪਰੈਜ਼ੈਂਟ ਕਰਦਾ।
ਹੂੰ
ਇਹ ਹਾਂ ਅਪਰ ਹਾਊਸ ਹੋ ਸਕਦਾ, ਜਿੱਦਾਂ ਅਮਰੀਕਾ ਦੇ ਵਿੱਚ ਤਾਂ ਹੈਗਾ ਅਪਰ ਹਾਊਸ ਦੇ ਵਿੱਚ ਕਿ ਸਾਰਿਆਂ ਨੂੰ ਦੋ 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 ਆਪਣੇ ਕੈਂਡੀਡੇਟ ਭੇਜਦੇ ਆ, ਉਹ ਗੱਲ ਹੋਰ ਹੈਗੀ ਆ। ਥੱਲੇ ਤੁਸੀਂ ਇੱਕ ਪਾਸੇ ਚੌਵੀ ਕਰੋੜ ਆਬਾਦੀ ਹੈਗੀ, ਇੱਕ ਪਾਸੇ ਦੋ ਕਰੋੜ ਆਬਾਦੀ ਆ, ਬਰਾਬਰ ਤੇ ਕਿੱਦਾਂ ਕਰ ਸਕਦੇ ਹੋ? ਪਰ ਇਹਦੇ ਨਾਲ ਨਾਲ ਤੁਹਾਨੂੰ ਬੈਲੈਂਸ ਰੱਖਣਾ ਪਊਗਾ।
ਹੂੰ
ਇਹ ਨਹੀਂ ਕਿ ਇੰਨਾ ਜ਼ਿਆਦਾ ਇੰਬੈਲੈਂਸ ਹੋ ਜੇ ਕਿ ਬਿਲਕੁਲ ਨਵੇਂ ਸਵਾਲ ਖੜੇ ਹੋ ਜਾਣ। ਜਦੋਂ ਤੁਸੀਂ ਕਿਹਾ, ਪਹਿਲੀ ਗੱਲ ਤੇ ਸਾਰਾ ਜੋ ਵੀ ਤੁਸੀਂ ਦਿੱਤੇ ਅੰਕੜੇ ਦਿੱਤੇ ਆ, ਇਹ ਸਾਰੇ ਅਜੇ ਜਿਹੜੇ ਇੱਕ ਕਿਸਮ ਦੀ ਇਮੈਜੀਨੇਸ਼ਨ ਹੀ ਹੈਗੀ ਆ, ਤੁਹਾਡੇ ਕੋਲ ਸੈਂਸਸ ਨਹੀਂ ਹੈਗੀ।
ਹੂੰ ਹਾਂ ਜੀ ਜੀ ਬਿਲਕੁਲ।
ਸਾਡੇ ਕੋਲ ਤਾਂ ਰੀਅਲ ਅਜੇ ਸਾਡੇ ਕੋਲ ਅੰਕੜਾ ਹੀ ਨਹੀਂ ਆਇਆ ਵੀ ਕਿੰਨੇ ਅੰਕੜੇ ਹੈਗੇ ਆ, ਸਾਡੀ ਕਿੰਨੀ ਪਾਪੂਲੇਸ਼ਨ ਹੈਗੀ ਆ, ਸ਼ਹਿਰੀ ਕਿੰਨੀ ਆ, ਅਰਬਨ ਕਿੰਨੀ ਆ, ਇਸੇ ਤਰੀਕੇ ਦੇ ਨਾਲ ਸਾਡੀ ਦਲਿਤ ਭਾਈਚਾਰੇ ਦੀ ਪਾਪੂਲੇਸ਼ਨ ਕਿੰਨੀ ਹੈਗੀ, ਮਿਨੋਰਟੀ ਦੀ ਪਾਪੂਲੇਸ਼ਨ ਕਿੰਨੀ ਹੈਗੀ।
ਹੂੰ ਹੂੰ
ਇਹ ਠੀਕ ਆ ਕਿ ਇਹ ਇੱਕ ਜਿਹੜੀ ਬਹਿਸ ਇੱਥੇ ਸ਼ੁਰੂ ਹੋਣੀ ਸੀ, ਪਰ ਮੈਨੂੰ ਨਹੀਂ ਲੱਗਦਾ ਕਿ ਪੋਲੀਟੀਕਲ ਸਰਕਲ ਦੇ ਵਿੱਚ ਇਦਾਂ ਦੀ ਬਹਿਸ ਸ਼ੁਰੂ ਹੋਈ ਆ। ਇਹ ਪੱਚੀ ਤੱਕ ਚੱਲਣੀ ਸੀਗੀ, ਇਹ ਠੀਕ ਹੈਗਾ, ਪਰ ਸਰਕਾਰ ਦੇ ਕੋਲ ਹੋਰ ਬਹੁਤ ਵੱਡੇ ਏਜੰਡੇ ਆ। ਮੈਨੂੰ ਤੇ ਲੱਗਦਾ ਕਿ ਇਹੀ ਚੰਦਰ ਬਾਬੂ ਨਾਇਡੂ ਇੱਕ ਕਿਸਮ ਦੇ ਕਨਵੀਨਰ ਹੈਗੇ ਆ ਇਸ ਜਿਹੜੀ ਨੈਸ਼ਨਲ ਡੈਮੋਕ੍ਰੈਟਿਕ ਜਿਹੜੀ ਗਵਰਨਮੈਂਟ ਹੈਗੀ ਆ, ਕਿਉਂਕਿ ਉਹਦੀਆਂ ਸੋਲਾਂ ਸੀਟਾਂ ਹੈਗੀਆਂ, ਉਹਦੇ ਸਿਰ ਦੇ ਉੱਤੇ ਚੱਲਣ ਡਏ ਆ। ਔਰ ਮੈਨੂੰ ਇਹ ਨਹੀਂ ਲੱਗਦਾ ਕਿ ਉਹ ਇਹ ਅਲਾਉ ਕਰਨਗੇ, ਕਿਉਂਕਿ ਇਹ ਇਸ ਕਿਸਮ ਦਾ ਜਿਹੜਾ ਅਨਈਵਨੈਸ ਜਿਹੜੀ ਹੈਗੀ ਜਾਂ ਤਾਮਿਲਨਾਡੂ ਉਹ ਤੇ ਅਲਾਉ ਕਰੂਗਾ। ਜੇ ਸਰਕਾਰ ਕਰਦੀ ਵੀ ਆ ਤੇ ਸਰਕਾਰ ਨੂੰ ਬਹੁਤ ਵੱਡੇ ਚੈਲੰਜ ਹੋਣਗੇ। ਹਾਂ, ਇਹ ਠੀਕ ਆ ਕਿ ਤੁਸੀਂ ਰਿਪਰੈਜ਼ੈਂਟੇਸ਼ਨ ਜਿਹੜੀ ਹੈਗੀ ਆ ਉਹ ਵੱਧਦੀ ਆ, ਜਿਹੜੀ ਇਨਕਰੀਜ਼ ਕਰਨੀ ਆ ਉਹਦੇ ਚੋਂ ਰਿਪਰੈਜ਼ੈਂਟੇਸ਼ਨ ਇਸ ਪ੍ਰਪੋਰਸ਼ਨੇਟ ਕੀਤੀ ਜਾਵੇ, ਕਿਸੇ ਵੀ ਛੋਟੇ ਸਟੇਟ ਦਾ ਨੁਕਸਾਨ ਨਾ ਹੋਵੇ ਜਾਂ ਕਿਸੇ ਵੀ ਹੋਰ ਸਟੇਟ ਦਾ ਹੋਰ ਦਬਦਬਾ ਨਾ ਕਾਇਮ ਹੋ ਜਾਵੇ।
ਹੂੰ
ਹੁਣ ਵੀ ਦਬਦਬਾ ਯੂਪੀ ਦਾ ਹੀ ਆ ਇਸ ਵੇਲੇ, ਤੁਸੀਂ ਦੇਖੋ ਮੋਸਟਲੀ ਜਿਹੜੇ ਖਾਸ ਕਰਕੇ ਕੁਝ ਨੂੰ ਛੱਡ ਕੇ ਬਾਕੀ ਸਾਰੇ ਜਿਹੜੀਆਂ ਹੈਗੇ ਪ੍ਰਧਾਨ ਮੰਤਰੀ ਉਹ ਯੂਪੀ ਦੇ ਵਿੱਚੋਂ ਆਉਂਦੇ ਆ।
ਹੂੰ
ਮੋਦੀ ਸਾਹਿਬ ਨੂੰ ਗੁਜਰਾਤ ਛੱਡ ਕੇ ਇੱਥੋਂ ਆਉਣਾ ਪਿਆ ਸੀਗਾ ਇਲੈਕਸ਼ਨ ਲੜਨ ਵਾਸਤੇ।
ਹੂੰ ਜੀ ਜੀ
ਸੋ ਮੇਰਾ ਕਹਿਣ ਤੋਂ ਭਾਵ ਹੈਗਾ ਕਿ ਇਹ ਬਹੁਤ ਸੀਰੀਅਸ ਪੋਲੀਟੀਕਲ ਇਸ਼ੂ ਹੈਗਾ ਔਰ ਬਹੁਤ ਸੈਂਸਿਟਿਵ ਇਸ਼ੂ ਹੈਗਾ। ਇਹਦੇ ਵਿੱਚ ਨਾਰਥ ਸਾਊਥ ਦਾ ਜਿਹੜਾ ਡਿਵੀਜ਼ਨ ਆ ਉਹ ਵੀ ਜੁੜੀ ਪਈ ਹੈਗੀ ਆ, ਇਹਦੇ ਵਿੱਚ ਜਿਹੜੀ ਨਾਰਥ ਈਸਟ ਆ ਉਹ ਵੀ ਜੁੜੀ ਪਈ ਆ, ਇਹਦੇ ਵਿੱਚ ਮਾਈਨੋਰਿਟੀਜ਼ ਦਾ ਜਿਹੜਾ ਹੈਗਾ ਉਹ ਵੀ ਇੱਕ ਇਸ਼ੂ ਸਾਹਮਣੇ ਹੈਗਾ ਵਾ।
ਹੂੰ
Punjab ਦੀ ਗੱਲ ਤਾਂ ਤੁਸੀਂ ਕੀਤੀ ਹੈ ਕਿ ਬਹੁਤ ਸੈਂਸਿਟਿਵ ਇਸ ਮਾਮਲੇ ਦੇ ਵਿੱਚ, ਤੇ ਮੈਨੂੰ ਲੱਗਦਾ ਵੀ ਇਹ ਇਹਦੇ ਉੱਤੇ ਕੰਸੈਂਸਸ ਬਣਾਉਣਾ ਪਊਗਾ।
ਹੂੰ
ਹਾਂ, ਜੇ ਸਾਰੀਆਂ ਪਾਰਟੀਆਂ ਸਾਰੀਆਂ ਧਿਰਾਂ ਮੰਨਦੀਆਂ ਵਾ, ਕੋਈ ਵੋਟ ਲੱਭਦੇ ਆ, ਰਿਪਰੈਜ਼ੈਂਟੇਸ਼ਨ ਵੱਧਦੀ ਆ। ਸੇ ਫਾਰ ਐਗਜ਼ਾਮਪਲ ਤੁਸੀਂ ਕਹਿੰਦੇ ਵੀ ਜੇ ਆਪਣੇ ਤੇਰਾਂ ਦੇ ਅਠਾਰਾਂ ਹੁੰਦੇ ਜਾਂ ਵੀਹ ਹੁੰਦੇ ਆ, ਤੇ ਜੇ ਯੂਪੀ ਦੇ ਵੀ ਅੱਸੀਆਂ ਦੇ ਨੱਬੇ ਹੁੰਦੇ ਤੇ ਸਾਨੂੰ ਬਹੁਤਾ ਫਰਕ ਨਹੀਂ ਪੈਂਦਾ, ਜਾਂ ਸੌ ਹੁੰਦੇ। ਇਹ ਇੱਦਾਂ ਦਾ ਇਹ ਪੋਲੀਟੀਕਲ ਪਾਰਟੀ ਨੇ ਡਿਸਾਈਡ ਕਰਨਾ, ਵੱਖਰੇ ਵੱਖਰੇ ਧਿਰਾਂ ਨੇ ਜਿਹੜਾ ਡਿਸਾਈਡ ਕਰਨਾ ਵਾ ਕਿ ਭਾਈ ਬਿਟਰਨੈਸ ਨਾ ਪੈਦਾ ਹੋਵੇ, ਇੱਕ ਦੂਜੇ ਦੀ ਜਿਹੜੀ ਡੋਮੀਨੈਂਸ ਨਾ ਪੈਦਾ ਹੋਵੇ, ਸਾਰਿਆਂ ਦੀ ਰਿਪਰੈਜ਼ੈਂਟੇਸ਼ਨ ਵੱਧ ਜਾਵੇ, ਉਹਦੇ ਵਿੱਚੋਂ ਹਰ ਤਬਕੇ ਦੀ ਰਿਪਰੈਜ਼ੈਂਟੇਸ਼ਨ ਵੱਧ ਜਾਵੇ।
ਹੂੰ
ਹੁਣ ਤਾਂ ਆਪਾਂ ਇਹ ਵੀ ਦੇਖ ਰਹੇ ਹਾਂ ਕਿ ਜਿਹੜਾ ਖਾਸ ਕਰਕੇ ਜਿਹੜਾ ਜਾਤ ਦੇ ਸਵਾਲ ਤੇ ਜਨਗਣਨਾ ਮੰਨਤਾ ਦੀ ਗੱਲ ਆਈ ਆ ਕਿ ਤੁਸੀਂ ਜਿੰਨਾ ਜਿਹਦੀ ਹਿੱਸਾ ਵਾ ਓਨਾ ਹੀ ਉਹਨੂੰ ਜਿਹੜਾ ਉਹਦਾ ਕ੍ਰੈਡਿਟ ਦੇਣਾ ਚਾਹੀਦਾ ਇਹਦੇ ਵਿੱਚੋਂ, ਇਲੈਕਟੋਰਲ ਪੋਲਿਟਿਕਸ ਦੇ ਵਿੱਚੋਂ। ਸੋ ਇਸ ਕਰਕੇ ਇਹ ਆਪਣੇ ਭਿੰਡਰ ਸਾਹਿਬ ਬਹੁਤ ਕੰਪਲੈਕਸ ਇਸ਼ੂ ਹੈਗਾ।
ਹੂੰ
ਇਹ ਸਰਕਾਰ ਜਿੱਦਾਂ ਦੀ ਸਰਕਾਰ ਹੈਗੀ ਆ, ਇਹ ਇਹਦੇ ਗਲੇ ਦੀ ਜਿਹੜੀ ਰੱਸੀ ਬਣਨੀ ਆ, ਇਹਨੂੰ ਰਿਜ਼ੋਲਵ ਨਹੀਂ ਕਰਨਾ।
ਹੂੰ
ਕੋਸ਼ਿਸ਼ ਇਹ ਕਰਨਗੇ ਵੀ ਹੋਰ ਥੋੜਾ ਪੋਸਟਪੋਨ ਕਰ ਦਿਓ, ਕਿਉਂਕਿ ਵਧਾਉਣ ਦੀ ਤਾਂ ਬਹੁਤੀ ਕਿਤੇ ਡਿਮਾਂਡ ਆ ਨਹੀਂ ਰਹੀ ਅਜੇ ਵੀ ਹੈ।
ਹੂੰ
ਇਹ ਤਾਂ ਪੋਲੀਟੀਕਲ ਖੇਡ ਸੀਗੀ, ਪੋਲੀਟੀਕਲ ਮੂਵ ਸੀ।
ਜੀ ਜੀ
ਇਸੇ ਕਰਕੇ ਇਹਨਾਂ ਨੇ ਵੱਡੀ ਪਾਰਲੀਮੈਂਟ ਬਣਾਈ, ਇਸੇ ਕਰਕੇ ਇਹਨਾਂ ਨੇ ਜਲਦੀ ਜਲਦੀ ਜਿਹੜੀਆਂ ਇੱਕ ਇਲੈਕਸ਼ਨ ਦੀ ਗੱਲ ਕੀਤੀ ਉਹਦੇ ਵਿੱਚੋਂ ਕਰਕੇ। ਪਰ ਉਹ ਏਜੰਡਾ ਜਿਹੜਾ ਇਸ ਵੇਲੇ ਜਿਹੜੀ ਇਹਨਾਂ ਦੀ ਰਾਜਨੀਤਿਕ ਸਥਿਤੀ ਹੈਗੀ ਆ ਜਾਂ ਆਉਣ ਵਾਲੇ ਸਮੇਂ 'ਚ ਹੋਰ ਖਰਾਬ ਹੋਣੀ ਆ, ਤੇ ਮੈਨੂੰ ਲੱਗਦਾ ਕਿ ਉਹ ਫਿਰ ਇਹ ਜਿਹੜਾ ਸਾਡਾ ਤੌਖਲਾ ਹੈਗਾ, ਇਹ ਜਿਹੜਾ ਖਾਸ ਤੌਖਲਾ ਹੀ ਆ, ਜੇ ਇੱਕ ਜੇ ਇੱਕ ਚੰਗੇ ਤਰੀਕੇ ਨਾਲ ਵੱਧਦੀਆਂ ਹੈਗੀਆਂ, ਸਭ ਨੂੰ ਸੈਟੀਸਫਾਈ ਤਰੀਕੇ ਨਾਲ ਅੱਗੇ ਲੈ ਕੇ ਜਾਂਦਾ, ਕੋਈ ਫਾਰਮੂਲਾ ਕੱਢਿਆ ਜਾਂਦਾ ਵਾ ਸਾਰਿਆਂ ਦੀ ਸਹਿਮਤੀ ਦੇ ਨਾਲ, ਤੇ ਫਿਰ ਤਾਂ ਮੇਰਾ ਲੱਗਦਾ ਵੀ ਕੋਈ ਇਹ 'ਚ ਸਮੱਸਿਆ ਨਹੀਂ ਹੋਣੀ ਚਾਹੀਦੀ।
ਹੂੰ ਹਾਂ ਬਿਲਕੁਲ। ਹੂੰ
ਹਾਂ, ਜੇ ਆਪਣੇ ਤਰੀਕੇ ਨਾਲ ਕਰਦੇ ਆ, ਧੌਂਸ ਨਾ ਕਰਦੇ ਆ, ਜਾਂ ਜਿਸ ਤਰੀਕੇ ਨਾਲ ਇਹਨਾਂ ਨੇ ਡੀਲਿਮਿਟੇਸ਼ਨ ਜੰਮੂ ਕਸ਼ਮੀਰ 'ਚ ਕੀਤਾ, ਜਾਂ ਜਿਸ ਤਰੀਕੇ ਨਾਲ ਜੰਮੂ ਕਸ਼ਮੀਰ ਇੱਕ ਰਾਜ ਜਿਹੜਾ ਸੀਗਾ, ਸਾਡੇ ਆਪਣੇ ਰਾਜ ਬਣਨ ਤੋਂ ਪਹਿਲਾਂ ਪੁਰਾਣਾ ਰਾਜ ਉਹ ਸੀਗਾ, ਉਹ ਇੱਕ ਆਟੋਨੋਮਸ ਰਾਜ ਸੀਗਾ, ਜਿੱਦਾਂ ਤੋੜ ਕੇ ਉਹਨੂੰ ਜਿਹੜਾ ਜੋ ਉਹਦੀਆਂ ਯੂਨੀਅਨ ਟੈਰੀਟਰੀ ਬਣਾਈ ਆ, ਇਹ ਜੇ ਧੱਕਾ ਕੀਤਾ।
ਹੂੰ
ਤੇ ਮੈਨੂੰ ਲੱਗਦਾ ਵੀ ਇਹ ਸਰਕਾਰ ਦੀ ਮਨਸ਼ਾ ਹੋ, ਇਸੇ ਕਰਕੇ ਚਾਰ ਸੌ ਪਾਰ ਦਾ ਨਾਰਾ ਲਾਉਂਦੇ ਸੀ। ਇਹਨਾਂ ਨੇ ਆਪਣੀਆਂ ਮਨਮਾਨੀਆਂ ਕਰਨੀਆਂ ਸੀ, ਇਹਨਾਂ ਨੇ ਆਪਣੇ ਤਰੀਕੇ ਨਾਲ ਸਾਰਾ ਜਿਹੜਾ ਨਿਜ਼ਾਮ ਬਦਲਣਾ ਸੀਗਾ, ਸੀਟਾਂ ਵਧਾਉਣੀਆਂ ਸੀ, ਘੱਟ ਵੱਧ ਕਰਨੀਆਂ ਸੀਗੀਆਂ, ਜਿਹੜੀਆਂ ਮੈਨੂੰ ਲੱਗਦਾ ਕਿ ਹੁਣ ਇਸ ਵੇਲੇ ਕਾਫੀ ਮੁਸ਼ਕਲ ਆ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਇਸ ਤੌਖਲੇ ਨੂੰ ਮੁੱਖ ਰੱਖਦਿਆਂ Punjab ਨੂੰ ਸੁਚੇਤ ਰਹਿਣ ਦੀ ਲੋੜ ਹੈ, ਕਹਿਣ ਦਾ ਭਾਵ ਕਿ Punjab ਦੀ ਜਿਹੜੀ ਹੈ ਮੌਜੂਦਾ ਲੀਡਰਸ਼ਿਪ। ਖੈਰ ਡਾਕਟਰ ਸਾਹਿਬ, ਇੱਕ ਅਗਲਾ ਸਵਾਲ ਹੈ ਕਿ ਜੇ ਹੱਦਬੰਦੀ ਕਮਿਸ਼ਨ ਇਹ ਸਾਰਾ ਕੁਝ ਤੈਅ ਕਰ ਦਿੰਦਾ ਹੈ, ਜੋ ਵੀ ਉਹਦੇ ਮਤਲਬ ਵਿਧਾਨ ਦੇ ਵਿੱਚ ਆਉਂਦਾ ਹੈ ਜਾਂ ਉਹ ਕਿਸੇ ਪ੍ਰੈਸ਼ਰ ਹੇਠ ਜਦੋਂ ਵੀ ਕਦੇ ਹੁੰਦਾ ਮੈਟਰ, ਤਾਂ ਫਿਰ ਹੱਦਬੰਦੀ ਕਮਿਸ਼ਨ ਨੂੰ ਕੋਈ ਚੈਲੰਜ ਹੋ ਸਕਦਾ ਹੈ ਜਾਂ ਨਹੀਂ? ਇਹ ਕੀ ਹੁੰਦਾ ਇਹਦੇ 'ਚ?
ਮੇਰਾ ਖਿਆਲ ਹੀ ਇਹਦੇ ਵਿੱਚ ਕੋਈ ਚੈਲੰਜ, ਕਿਉਂਕਿ ਇਹ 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 ਅਮੈਂਡਮੈਂਟ ਹੋਣੀ ਆ, ਔਰ ਅਮੈਂਡਮੈਂਟ ਜਿਹੜੀ ਹੁੰਦੀ ਆ ਉਹਦੇ ਜਿਹੜਾ ਕਿਉਂਕਿ ਉਹ ਜਿਹੜਾ ਖਾਸ ਕਰਕੇ ਉਹਨੂੰ ਚੈਲੰਜ ਨਹੀਂ ਹੁੰਦਾ, ਨਹੀਂ ਕੀਤਾ ਜਾਂਦਾ ਆਮ ਤੌਰ ਤੇ, ਕਿਉਂਕਿ ਜਿਹੜੀ ਡੀਲਿਮਿਟੇਸ਼ਨ ਦਾ ਪ੍ਰੋਸੈਸ ਹੈਗਾ ਬੇਸਿਕਲੀ ਇਹ ਚੀਜ਼ ਧਿਆਨ ਰੱਖੀ ਜਾਂਦੀ ਹੈ ਕਿ ਲੋਕਾਂ ਦੀ ਜਿਹੜੀ ਇਨਵੋਲਵਮੈਂਟ ਹੈ, ਪਾਰਟਿਸਪੇਸ਼ਨ ਹੈਗੀ ਆ, ਰਿਪਰੈਜ਼ੈਂਟੇਸ਼ਨ, ਉਹ ਇਨਸ਼ੋਰ ਕੀਤੀ ਜਾਵੇ, ਲੋਕਤੰਤਰ ਜਿਹੜਾ ਉਹ ਤਕੜਾ ਹੋਵੇ।
ਜੀ।
ਤੇ ਪਰ ਇਹ ਲੱਗਦਾ ਵੀ ਇਸ ਸਿਚੁਏਸ਼ਨ ਦੇ ਵਿੱਚ ਜਿਹੜਾ ਇਸ ਕਿਸਮ ਦਾ ਡੀਲਿਮਿਟੇਸ਼ਨ ਨੂੰ ਵਧਾਉਣਾ ਇਹ ਬਹੁਤ ਵੱਡਾ ਕੰਮ ਆ।
ਹੂੰ
ਜਿਹੜੀ ਸਰਕਾਰ ਅੱਜ ਤੱਕ ਕੰਸੈਂਸਸ ਨਹੀਂ ਕਰਾ ਸਕੀ, ਕਿ ਜਿਹੜਾ ਬਹੁਤ ਇੱਕ ਬਹੁਤ ਵੱਡਾ ਕੰਮ ਨਹੀਂ ਹੈਗਾ, ਸਾਰਾ ਰੈਕੋਰਡ ਤੁਹਾਡੇ ਕੋਲ ਹੈਗਾ, ਜਾਂ ਜਿਹੜੀ ਸਰਕਾਰ ਹੁਣ ਘਿਰੀ ਪਈ ਆ, ਖਾਸ ਕਰਕੇ ਜਿਹੜੀ ਉਹ ਪਾਰਟੀਆਂ ਤੇ ਡਿਪੈਂਡੈਂਟ ਹੈਗੀ ਆ, ਜਿਹੜੇ ਸਾਊਥ ਵਾਲੀ ਪਾਰਟੀ, ਚੰਦਰ ਬਾਬੂ ਨਾਇਡੂ ਦੀ ਪਾਰਟੀ ਹੈਗੀ ਆ, ਜਾਂ ਜਿਸ ਕਿਸਮ ਦੀਆਂ ਹੋਰ ਰੈਜ਼ਿਸਟੈਂਸ ਉਹਨੂੰ ਹੈਗੀ ਆ, ਜਾਂ ਵੱਡੇ ਮਸਲੇ ਹੈਗੇ ਆ।
ਹੂੰ
ਤੁਸੀਂ ਦੇਖੋ ਕਿ ਬ੍ਰੌਡਕਾਸਟਿੰਗ ਬਿੱਲ ਨੂੰ ਨਹੀਂ ਪੇਸ਼ ਕਰ ਸਕੀ, ਪਿੱਛੇ ਲੈ ਗਈ ਆ।
ਜੀ ਜੀ
ਇੱਕ ਵਕਫ ਬੋਰਡ ਵਾਲਾ ਏਜੰਡਾ ਸੀਗਾ, ਉਹਨੂੰ ਜਿਹੜਾ ਸੀ ਇਹਨਾਂ ਨੇ ਪਿਛਾਂਹ ਲੈ ਗਏ ਆ।
ਹੂੰ।
ਤੁਸੀਂ ਦੇਖੋ ਲੇਟਰਲ ਐਂਟਰੀ ਵਾਲਾ ਸੀਗਾ, ਕੀ ਮੁੱਦਾ ਸੀ, ਅੱਜ ਤੱਕ ਇਹਨਾਂ ਨੇ ਧੱਕੇ ਦੇ ਨਾਲ ਜਿਹੜਾ ਹੈਗਾ ਜੋ ਇਹਨਾਂ ਦਾ ਬੰਦਾ ਸੀ ਉਹ ਭਰਤੀ ਕੀਤਾ ਉਹਦੇ ਵਿੱਚੋਂ ਹੈ। ਲੇਟਰਲ ਐਂਟਰੀ ਜਿਹੜੀ ਇੱਕ ਛੋਟਾ ਜਿਹਾ ਜਿਹੜਾ ਇੱਕ ਇੱਕ ਮੁੱਦਾ ਸੀਗਾ, ਉਹ ਤੋਂ ਵਾਪਸ ਲੈਣਾ ਪਿਆ।
e-Mission Punjabi.